ਚੋ ਪਈ ਸਾਹਿਬ ਇੱਕ ਊੰਕਾਰ ਸ੍ਰੀ ਵਾਹਿਗੁਰੂ ਦੇ ਕੇ ਫਤਿਹ ਪਾਤਸ਼ਾਹ ਹੈ ਦਸਵੇਂ ਕਬੋ ਬਾਏ ਬੇਨਤੇ ਚੋ ਪਈ ਹਮ ਰੀ ਕਰੋ ਹਾ ਦੇ ਰੱਛਾ ਪੂਰਨ ਹੋਏ ਜਿਤ ਕੇ ਇਛਾ ਤਾ ਵ ਚਰਨ ਮੰਨ ਰਹਿ ਹਮਾਰਾ ਆਪਣਾ ਜਾਨਕ ਰੂਪਤ ਪਾਰਾ ਹਮਰਾ ਦੁਸ਼ਟ ਸ਼ਬਦ ਮੁਕਾਬਹੂ ਆਪ ਹਾ ਦੇ ਮਹੂ ਚਾਬਹੋ ਸੁਖਿ ਵਸੈ ਮੂਰ ਰੋ ਪਰਵਾਰਾ ਸੇਵਕ ਸਿੱਖ ਸੁਭੈ ਕਰਤਾਰਾ ਮੂਰਛਾਨੁ ਜਗਰਤੇ ਕਰੀਐ ਸਾਵਨਿ ਕੋ ਵਾਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਬਿਨ ਕਿ ਰਹੈ ਪਿਆਸ ਤੁਮਹ ਸਾਰਖੇ ਅਰਨਾਤਿ ਆਹੂ ਜੋ ਵਰਚਾਹੂ ਸੋ ਤੁਮ ਤੇ ਪਾਉਂ ਸੇਵਕ ਸਿਕ ਹਮਾਰੇ ਤਾਰਿ ਹੈ ਤਨੁ ਜਨੋ ਸਾਸਤਰ ਹਮਾਰੇ ਮਾਰਿ ਹੈ ਆਪ ਹਾ ਦੇ ਮੁਝੇ ਭਰੀਐ ਮਨਨ ਕਾਲ ਕਾਤਰਾਸ਼ ਨਵਰੀਐ ਉਜੋਸਦਾ ਹਮਾਰੇ ਪਛਾ ਸ੍ਰੀ ਅਤੂਜੋ ਕਰਿ ਰੱਛਾ ਰਾਖ ਨਿ ਅਮਰਾਖਨ ਹਾਰੇ ਸਾਹਿਬ ਸੰਹ ਸਹਾਈ ਪਿਆਰੇ ਜੇਰ ਬੰਦ ਅਸਨ ਕੇ ਹੰਤਾ ਤਮੋਹ ਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਭਵਤਰਾ ਕਾਲ ਪਾਏ ਸ਼ੋ ਜਿਵਤਰਾ ਕਾਲ ਪਾਏ ਕ੍ਰਿਸ਼ਨ ਪ੍ਰਕਾਸ਼ ਸਹਲ ਕਾਲ ਕਾ ਕੀ ਆਤਮ ਅਛ ਜਮਨ ਕਾਲ ਜੋਗੀ ਸਭ ਕੀ ਉਹ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਹ ਲੋ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਾਜਗਤ ਬਨਾਇਓ ਵ ਦੇਵਤਾ ਅਥ ਜਛ ਨਉ ਜਾਇਓ ਆਦ ਅੰਤ ਦੇ ਕੇ ਅਵਤਾਰ ਸੋਏ ਗੁਰੂ ਸਮਝਿ ਹੋ ਹਮਾਰਾ ਨਮਸ਼ਕਾਰ ਦਿਸਹਿ ਕੋ ਹਮਾਰੇ ਸਗਲ ਪ੍ਰਜਾ ਜਨ ਆਪ ਸਵਾਰੇ ਸਿਵ ਕਨਕੋ ਸਿਵ ਗੁਣ ਸੁਖ ਦੇਇਓ ਸਾਤਰਣ ਕਾ ਪਲ ਮੋ ਬਦਕੇਓ કડકડ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰਿ ਬਿਸ਼ਾਨਤ ਚੀਟੇ ਦੇਗ ਜਨਸੂਲ ਸਭ ਪ੍ਰੇਰਿ ਕਿਰਪਾ ਦ੍ਰਿਸ਼ਟ ਹੋਏ ਅਗਰ ਫੂਲਾ ਸੰਤਨ ਦੁਖ ਪਾਏ ਤੇ ਦੁਖਿ ਸੁਖ ਪਾਏ ਸਾਧਨ ਕੇ ਸੁਖਿ ਏਕ ਏਕੇ ਪੀਰਿ ਬਿਸ਼ਾਨ ਕਡਕਡ ਕੇ ਪੜਪੜ ਕੇ ਜਾਣ ਜਦ ਕਰਖ ਇਕਰਾ ਕਰਤਾਰ ਪ੍ਰਜਾ ਧਰਤ ਤਾ ਦੇਹ ਅਪਰ ਜਵਾਕਰਖ ਕਰਤੋ ਹੋ ਕਪਹੁ ਤੁਮੈ ਮਿਲਤ ਦੇਹ ਕਰ ਸਭ ਹੋ ਜੇ ਤੇ ਬਦਨ ਸ੍ਰਿਸ਼ਟ ਸਭ ਉਤਾਰੈ ਆਪ ਆਪਣੀ ਬੂਜ ਉਚਾਰੈ ਤੂੰ ਸਭ ਹੀ ਤੇ ਰਹੈਂਦ੍ਰਾਲਮ ਜਾਨਦ ਬੇਦ ਭੇਦ ਅਨ ਆਲਮ ਨਿਰੰਕਾਰ ਨਿਰਵਕਾਂਦਰ ਲੰਭੋ ਆਦਾਨੀਲ ਅਨਾਦ ਸ਼ੰਭੋ ਤਾ ਕ੍ਰਮੁ ਉਚਾਰਿਤ ਪਿਧਾਂ ਜਾ ਕੋ ਪੀਵ ਨਾ ਪਵਤ ਬਿਧਾਂ ਨਾ ਕੋ ਕਰਪਾ ਹਨ ਨਾਨਕ ਮਾਨਤ ਮਹਾ ਮੂੜ ਹੈ ਅਗਜ ਭੇਜ ਨਾ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚਿੰਤਨ ਨਹਿ ਪੇਵ ਆਪੋ ਆਪਣੇ ਬਦ ਹੈ ਜੀਤੇ ਵਰਨਤ ਭਿੰਨ ਭਿੰਨ ਤੂੰ ਹੈ ਤੇਤੇ ਤੁਮਰਾ ਲਖਾ ਨਾ ਜੈ ਬਿਸਾਰਾ ਕਹਿ ਬੁਦਿਸ ਜਾ ਪ੍ਰਥਮ ਸੰਸਾਰ ਇਕੈ ਰੂਪਨੋ ਸਰੂਪਾ ਰੰਗ ਪਿਉ ਰਾਵਕੇ ਪੂਪਾ ਅੰਡਾ ਜੇ ਰਸੇ ਤੇ ਕੀਨੀ ਤਪੇ ਖਾਨ ਬਹੁ ਰਧਿਨੀ ਤਹੋ ਪੂਤ ਰਾਜਾ ਹਵੇ ਬੈਠਾ ਕਹੋ ਸਿਮਨ ਪਿਉ ਸੰਗ ਰੇਠਾ ਸਾਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਜੁਗਾ ਸਰੂਪ ਸਵੰ ਭਵ ਔਰ ਛਾ ਮੇਰੇ ਤੁਮ ਕਰੋ ਸੇਖੋ ਬਾਹਰ ਸਿਖ ਸੰਗਰੋ ਤੂ ਕਿਥੇ ਉਠਵਾ ਤਰਪਤ ਸਗਲ ਮਲੇਸ਼ ਕਰੁਨ ਲਗਾਤਾ ਜੇ ਤੁਝੁ ਤੇ ਸਰਣੀ ਪਰੇ ਲਿਕੇ ਦੁਸ਼ਟ ਅਧੂਤਾ ਹੋਵੇ ਮਰੇ ਹੋਰਖ ਜਾਉਨ ਪਗ ਪਰ ਤੇ ਹਾਰੇ ਲਿਕੇ ਤਉ ਸੰਕਲ ਸਵਟਾਰੇ ਜੋ ਕਲ ਕੁਗ ਭਾਰਤ ਆਈ ਹੈ 타ਕੇ ਕਾਲ ਲਗਟ ਨਾ ਹੈ ਰਛਾ ਹੋਏ 타ਹੇ ਸਭ ਕਲ ਦੁਸ਼ਟ ਅਰਿਸ਼ਟ ਟਲੇ ਤਿਤ ਕਲ ਕਿਰਪਾ ਦ੍ਰਿਸ਼ਟਾ ਨ ਜਾਹੇ ਨਿਹਰ ਹੋ ਤਾਕੇ ਤਾਪ ਅਤਰਕਮ ਹਰ ਹੋ ਰਦ ਸਦ ਕਰਮੋਂ ਸਹ ਹੋਈ ਦੁਸ਼ਟ ਅਛਾਪ ਸਕ ਨ ਕੋਈ ਏਕ ਵਾਰ ਜਨਤ ਮੈ ਸਮਾਰਾ ਕਾਲ ਫਾਸ ਦੇਤਾ ਹੋ ਬਾਰਾ ਜਿੰਨਨ ਨਾ ਦੇ ਹਾਰੋ ਕਹਾ ਦਾਰ ਦੁਸ਼ ਦੋ ਉਤੇ ਰਹਾ ਹਰਿ ਰਗੇਤ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਰੇ ਸਰਵ ਠੋਰ ਮੋ ਹੋ ਸਹਾਈ ਦੁਸ਼ਤ ਦੋਗਤੇ ਨਹ ਬਚਾਈ ਹਰਿ ਰਗੇਤ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਨੇ ਸਰਵ ਠੋਰ ਮੋ ਹੋ ਸਹਾਈ ਦੁਸ਼ਤ ਦੋਗਤੇ ਨਹ ਬਚਾਈ ਕਿਰਪਾ ਕਰੇ ਹੰ ਪ੍ਰਜਗ ਮਾਤਾ ਅਗਰਤ ਕਰਾ ਪੂਰਨ ਸਵਰਤਿ ਕਿਲੇ ਵਿਸਲ ਦੇਹ ਕੋ ਹਰਤਾ ਦੁਸ਼ਟ ਦੋਖਿਨ ਕਾਉਸ਼ੈ ਕਰਤਾ ਸ਼੍ਰੀਯਾ ਤੁਜ ਜਾ ਭੈ ਦਿਆਲਾ ਪੂਰਨ ਕਰਾ ਗ੍ਰੰਥ ਤਤ ਕਾਲ ਮਨ ਭਾਵੰਤੁਰ ਪਾਵੇ ਸੋਏ ਦੋਖ ਨੰਦ ਸਹਿ ਬਿਆਪਤ ਕੋਈ ਅਡਲ ਸੁਨੇ ਗੁੰਗਜ ਯਾ ਸੁਰਸਨਾ ਪਾਵੇ ਸੁਨੇ ਮੂਡ ਚਿਤ ਲਾਏ ਚਤੁਰਤਾ ਆਵੇ ਦੋਖ ਦਰਦ ਪਾਉ ਨਿਕਟ ਨਾ ਤਿਨ ਨਰਕ ਰਹਿ ਹੋ ਜੋ ਆ ਕੇ ਇੱਕ ਵਾਰ ਚੋਪਈ ਕੋ ਕਹੈ ਚੋਪਈ ਸਾਂਭਾ ਸਤਰਾ ਸੈਸ ਆਪਣੀ ਜੈ ਅਰਧ ਸੈਸ ਪ੍ਰਤੀਨ ਕਹਿਜੈ ਪਾਦਰ ਸੁਦੇ ਅਸ਼ਟਮੀਰ ਵਾਰਾ ਤੇਰ ਅਸ਼ਟਦਰਾ ਅਗੰਧ ਸੁਧਾਰਾ ਸਵਈਆ ਪਾਹਿ ਗਹਿ ਜਾਤੇ ਤੁਮਰੇ ਤਉ ਤੇ ਕੋ ਵਾਖ ਤਨ ਨਿਆਲਿਓ ਰਾਮ ਰਹੇ ਪ੍ਰਾਨ ਪ੍ਰਾਨ અને એક હમ દેખ ના માને ઓ સિમરે સાશ્વર વૈશ્વ ભૂપે દેખ હમ એક ના જાને ઓ શ્રી અસપાન કૃપા તુમ રે કર મે ના કહે હો સબ તુહે बखान્યું દુખરા સકલ દ્વારગો સાડકે જે તુહર દ્વાર બાહી ગહે કી લાજ અસ ગોવિંદાસ તohar ਵਾਹਿਗੁਰੂ ਰਾਮ ਕਲੇ ਮਹਿਲਾ ਤੀਜਾ ਨਾ ਦੇਖ ਓ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਆਪਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤੋਂ ਪਾਇਆ ਸਹਿ ਸਹਿਤੇ ਮਨਵਦੀਆ ਵਧਾਇਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਨਾਈਆ ਸ਼ਬਦੋ ਤਾ ਗਾਵ ਹਰੀ ਕੇ ਰਾ ਮਨ ਜਿ ਨਿਵਸਾਇਆ ਕਹੇ ਨਾਨਕ ਮਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲਾ ਰਹੋ ਤੂੰ ਮਨ ਮੇਰੇ ਦੋ ਸਭ ਸਾਰਣਾ ਅੰਗੇਕਾਰ ਹੋ ਕਰੇ ਤੇਰਾ ਕਰਜ ਸਭ ਸਵਾਰਣਾ ਸਭ ਨਾਗਲਾ ਸਮਰਾਤ ਸੁਆਮੀ ਸੋਖਿ ਮਨ ਅਵਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਗਿਆਨ ਹੈ ਕਰਤੇ ਰੇ ਕਰਤਾ ਤੇਰੇ ਸਭ ਕੁਝ ਹੈ ਦਿਸ ਦੇਸੁ ਪਾਵੈ ਸਦਾ ਸਿਵ ਸਦਾ ਹਾ ਤੇਰੇ ਨਾਮੁ ਨਿਵਸਾਵੈ ਨਾਮ ਜਿਨ ਕਹਿ ਮਨੋਸਿਆ ਆਵਾਜੇ ਸਬਦਖਨੀਰੇ ਕਹਿ ਨਾਨਕ ਸच्चे ਸਾਹਿਬ ਆਪਿਆ ਨਾਹੀ ਕਰਤੇਰ ਸਾਚਾ ਨਾਮ ਮੇਰਾ ਧਾਰੂ ਸਾਚਾ ਨਾਮ ਧਾਰ ਮੇਰਾ ਇਹਨ ਭੁਖਾਂ ਸਭ ਗਵਾਈਆ ਅਗਰ ਸਾ ਸੁਖ ਮਨੈ ਵਸੈਆ ਜਨ ਜੀ ਚਾ ਸਾ ਪੁਜਾਈਆ ਸਦਾ ਕੁਰਬਾਨ ਕੀਤਾ ਗਰਿ ਬਟੋ ਜੇ ਸੋ ਅਧਿਆਵੜੇ ਆਇਆ ਕਹੇ ਨਾਨਕ ਸੁਨੋ ਸੰਤੋ ਸ਼ਬਦ ਦਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਦਿੱਤ ਘਰ ਸੁਭਗ ਘਰ ਸੁਭਗੈ ਸ਼ਬਦ ਵਾਜੇ ਗੱਲਾਂ ਜਿਤ ਕਰ ਤਾਰੀਆਂ ਪੰਜ ਦੂਤ ਦਵਸ ਕਿਤੇ ਕਾਲ ਕੰਡਕ ਮਾਰਿਆ ਤੁਰ ਕਰਮ ਪਾਇਆ ਤੁਜਨ ਕਾ ਸ਼ੇਨਾਮ ਹਰ ਕੇ ਲਾਗੇ ਕਹੇ ਨਾਨਕ ਦੇਸੁ ਘੋਵਾ ਤਿਤ ਕਰ ਅਨਹਦ ਵਚ ਅਨੰਦ ਸੁਨੋੜ ਪਾਗੇ ਹੋ ਸਗਲੇ ਮਨੋਰਥ ਪੂਰੇ ਪਰਮ ਪ੍ਰਮਪਾਇ ਤਰੇ ਸਗਲੇ ਵਿਸੂਰੇ ਜੋਖ ਰੋਸ ਨ ਤਾਵਥਰੇ ਸੋਣੀ ਸਚੀ ਬਾਣੀ ਸ਼ਾਂਤ ਸਾਜ ਨ ਪਏ ਸਰਸੇ ਪੂਰੇ ਗੁਰ ਤੇਜਾਣੀ ਸੁਣਤੇ ਪੁਨਿੰਦ ਕਹਤੇ ਪਵਿੱਤ ਸਤਗੁਰ ਹਾ ਭਰਪੂਰੇ ਮਨਵੰਤ ਨਾਨਕ ਅਗਨ ਚਰਨ ਲਾਗੇ ਬਾਜ ਅਨਹਦ ਤੂਰੇ ਸ਼ਲੋਕ ਪਵਨ ਗਰੂਪਾਣੇ ਪਿਤਾ ਮਾਤਾ ਤਰਤ ਮਹਤ ਦਿਵਸ ਰਾਦ ਵਿਦਾਈ ਦਾਇ ਹਿਲੇ ਸਗਲ ਦਿਗਤ ਚੰਗਿਆਈਆਂ ਮਰੇ ਆਈਆਂ ਵਾਚੇ ਤਰਮਹ ਦੂਰ ਕਰਵੇ ਆਪੋ ਆਪਣੀ ਕੀ ਨੇੜਾ ਕਹਿ ਦੂਰ ਜਿਨਨੇ ਨਾਮ ਤੇ ਆਏ ਆ ਗਯਮ ਸਕਦ ਕਾਲ ਨਾਨਕ ਤੇ ਮੁਖ ਉਜਾਲੇ ਕਿਤੇ ਛੁਟੇ ਨਾਲ ਜਿਨੇ ਨਾਮ ਤੇ ਆਇਆ ਗਇਮ ਸਖਦਕਾਲ ਨਾਨਕ ਤੇ ਮੁਖ ਉਜਾਲੇ ਕਿਤੇ ਛੁਟੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ